ਇਹ ਲੈ ਫੇਰ ਆ ਗਿਆ ਝੁੱਟੀ ਲੈ ਕੇ ਓਏ।
ਕਿ ਦੇਣੀ ਨਹੀਂ ਨਾ ਦੀ ਯਾਰ ਆਪਾਂ ਨੂੰ ਕੋਈ ਬਾਤ ਨਹੀਂ ਹੈਗੀ ਯਾਰ।
ਆ ਗਿਆ।
ਯਾਰ ਤੇਰੀ ਬੱਕਰੀ ਵੇਚਤੀ ਹੁਣ ਹੁਣ ਨਾ ਮੋੜੀ ਯਾਰ।
ਦੇਖੀ ਜਾਊ, ਬਾਪੀ ਮਾਰ ਕੇ ਵੇਚੀ ਜਾਊ।
ਉਹ ਜਿੱਥੇ ਤੂੰ ਪੰਦਰਾਂ ਹਜ਼ਾਰ ਨਹੀਂ ਵਿਕਣੀ ਹੈਗੀ ਉੱਥੇ
ਬੰਦਾ ਨਹੀਂ ਮਨਾਉਂਦਾ ਹੈਗਾ।
ਸਾਢੇ ਚੌਦਾਂ ਲਾਊਗਾ।
ਮੈਂ ਸਾਢੇ ਚੌਦਾਂ ਲਾ ਦੇ ਕਿੰਨਾ ਮਰਜ਼ੀ ਲਾ ਦੇ। ਚੱਲ ਕੋਈ ਗੱਲ ਨਹੀਂ, ਉਹਦਾ ਤੂੰ ਲਾਉਣਾ ਕਿ ਨਹੀਂ ਵੀ ਆਪਾਂ ਪੁੱਗਦੇ ਦੀ ਦਿੰਦੇ ਸਾਰਾ ਫੇਰ ਨਹੀਂ ਮੰਨਦਾ ਤੇਰੀ ਯਾਰ
ਇਹਦਾ ਪਿੰਡ ਕਿਹੜਾ ਹੈ?
ਹੁਣ
ਇਹ।
ਆ ਪਿੰਡ ਕਿਹੜਾ
ਮੰਨੇ ਕਿਵੇਂ
ਉਹ ਮੰਨੇ ਕੀ, ਉਹ ਆਪ ਨੂੰ ਉਹ ਮਹਿੰਗੀ ਹੋਈ ਆ।
ਇਹਦਾ?
ਤੂੰ ਕਹਿੰਦਾ ਮੈਨੂੰ ਤਾਂ ਪ੍ਰਾਹੁਣਾ ਥੋੜੀ ਮੰਨਦਾ ਤਾਂ ਹੈ ਨੀ ਤੇਰੀ।
ਪ੍ਰਾਹੁਣਾ ਦਾ ਹੈਗਾ ਹੁਣ ਘੱਟ ਨਹੀਂ ਪਹਿਲਾਂ ਮੰਨੀ ਤੇਰੀ ਉਹਦਾ ਮੰਨਦਾ ਹੀ ਉਹ
ਇਹਦਾ ਸਹੁਰਾ ਤੇ ਇੰਨਾ ਕਜੂਰੀ ਹੈ।
ਮੰਨ।
ਦੇ ਦੇ ਇੰਨੀ ਬੇਇੱਜ਼ਤੀ ਕਿਉਂ ਕਰਾਈ ਜਾਂਦਾ ਭੈਣ ਦੀ ਤੇਰੀ।
ਉਹ ਨਹੀਂ ਇਹਦੇ ਬੱਕਰੇ ਹੁੰਦੇ। ਅੱਛਾ ਇੰਨੀ ਕੁ ਹਾਂ ਨਹੀਂ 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 ਹਾਏ ਹਾਏ।
ਉਹ ਨਾ ਹੁਣ ਇਸ਼ਾਰੇ ਉਹਨੇ ਕਹਿੰਦਾ ਓਏ ਦੇ ਦੇ ਓਏ, ਜੇ ਘੱਟ ਹੀ ਪਾਉਂਦਾ ਹੋਣਾ ਫੜ ਯਾਰ, ਉਹ ਫੜ ਜਾ ਤੇਰਾ ਮੈਂ ਫਿਰ ਕੱਢ ਦੂੰ ਕਿਤੇ ਯਾਰ।
ਨਹੀਂ ਨਹੀਂ ਉਹਦਾ ਮੰਡੀ ਦਾ ਮਿੱਠੂ ਇਹਦਾ ਆਪਾਂ ਨੂੰ ਬਣਦਾ ਹੁੰਦਾ ਉਹ ਆਪਾਂ ਫੜਾ
ਉਹ ਚੱਲ ਹੁਣ
ਇਹ ਲੈ, ਇਹ ਲੈ,
ਮੰਨ ਲੈ ਜੀ ਰੱਖ ਦੇ, ਰੱਖ ਦੇ, ਰੱਖ ਦੇ,
ਓਏ ਉਹ ਮਹਿੰਗੀ ਆ ਮਹਿੰਗੀ ਮਹਿੰਗੀ ਆ ਬਾਈ।
ਵੇੜ ਕੇ ਜਾਵਾਂ। ਇਹ
ਇੱਜ਼ਤ ਰੱਖ ਦੇ ਯਾਰ।
ਓਏ ਹੋਰ ਬੱਕਰੀ ਉਹਨਾਂ ਕਾ ਪਸੰਦ ਕਰ ਲੈਣਾ ਨਹੀਂ ਬਣਦਾ।
ਦੇਖ ਲਓ ਬਈ, ਅੱਜ
ਇੱਕ
ਉਹ ਛੱਡ ਜਾ,
ਰਿਸ਼ਤੇਦਾਰੀ ਸੀ।
ਪਾਸਾ ਕਰਕੇ ਜਾਵਾਂ
ਉਹ
ਮਹਿੰਗੀ ਲੈਣੀ ਹੈ,
ਚ
ਘੱਟ ਨਾ ਕਿਤੇ ਮਿੱਠੂ
ਕਾਣੀ ਬੱਕਰੀ
ਜਾਂਦਾ ਹੁਣ ਕੌਪ ਪਾ
ਆ ਦੱਸ
ਲੈਣੀ ਅੱਜ, ਕਾਣੀ ਲੈਣੀ ਅੱਜ।
ਕਾਲੀ ਬੱਕਰੀ ਲਊ, ਕਾਲੀ ਇਹ ਲਾਈਨ 'ਚ ਪਵਾਉਣਾ ਇਹ।
ਉਹ ਤੇਰੋਂ ਦਲਾਲੀ ਵੀ ਲੈ ਜਾ ਇਹ ਹੁਣ।
ਆਹ ਛੱਡੀ ਤੈਨੂੰ ਦਵਾਈ ਛੱਡੀ ਯਾਰ, ਲੈ ਛੱਡ
ਨਾ ਨਾ ਨਾ, ਦਲਾਲੀ ਵੀ ਹੱਡੀ ਓਏ।
ਦਲਾਲੀ ਵੀ
ਹੋ ਗਈ।
ਦਵਾਈ ਹੋ ਗਈ ਯਾਰ।
ਛੱਡਤੀ।
ਛੱਡ।
ਇੱਕ ਨੂੰ ਹਟ ਜਾ, ਲਿਖਾਈ ਨਾ ਵੀ ਹਟ ਜਾਣਾ ਵਿੱਚ ਯਾਰ।
ਬਾਹਰ ਦਾ ਪੀ।
ਨਹੀਂ ਨਹੀਂ ਉਹ ਨਹੀਂ ਬਾਈ ਮਿੱਠੂ ਉਹ ਮਹਿੰਗੀ ਤੇ
ਹੋ ਗਈ ਬਸ
ਦੇਖੀ ਜਾਊ।
ਉਹ ਮਹਿੰਗੀ ਪਾ ਕੇ
ਬਸ
ਇਹ ਲੈ
ਬੱਕਰੀ ਆ।
ਬਸ ਬਸ ਬਸ, ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ ਓਏ, ਰੱਖ ਲੈ ਰੱਖ ਲੈ।
ਉਹ ਇਹ ਤਾਂ ਮਹਿੰਗੀ ਆ ਬੱਕਰੀ। ਉਹ ਮਹਿੰਗੀ ਆ ਬੱਕਰੀ। ਉਹ ਫਿਰ ਉਹ ਮੈਂ ਰੱਖਣ ਨੂੰ ਮੈਂ ਰੱਖ ਲੈਂਦਾ।
ਕਰਦੇ ਉੱਥੇ ਹੁਣ।
ਉਹ ਨਹੀਂ ਹੋਣਾ ਹੈਗਾ ਬਾਈ।
ਪੰਦਰਾਂ ਕਰ ਯਾਰ ਓਏ, ਦੇਖੀ ਜਾਊ।
ਆ ਫੜ ਓਏ,
ਕੀ ਗੱਲਾਂ ਨੇ
ਉਹ ਨਹੀਂ ਹੋਣਾ ਮਿੱਠੂ ਮੰਡੀ ਉਹ ਕਾਹਨੂੰ ਜੋ ਉਹ ਕੱਚੇ ਰੇਟ ਤਾਂ ਨਹੀਂ ਬਣਨੀ, ਬੱਕਰੀ ਲੈ ਕੇ ਜਾਣੀ ਆ।
ਆ ਫੜ ਯਾਰ। ਹੋ ਗਈ ਹੋ ਗਈ, ਪੰਦਰਾਂ ਪੰਦਰਾਂ ਦੀ ਹੋ ਗਈ, ਹੋ ਗਈ, ਪੰਦਰਾਂ ਦੀ ਹੋ ਗਈ।
ਇੱਕ ਹੀ ਦੱਸੂ ਪੂਰਾ ਅਠਾਰਾਂ ਹਜ਼ਾਰ ਦੀ ਬੱਕਰੀ ਬਣ।
ਆ ਗਿਆ, ਆ ਗਿਆ, ਆ ਗਿਆ ਲੈ।
ਠੀਕ ਆ ਨਾ? ਠੀਕ ਆ ਜਾਂ ਕੋਈ ਨਾ ਗੱਲ ਨਹੀਂ ਬਾਈ ਯਾਰ।
ਬਈ ਹੁਣ ਗਾਹਕ ਜਾਂਦੇ ਨੇ ਬਾਈ। ਮਿੱਠੂਆ ਕਹਿੰਦਾ ਜਮੀ ਰੱਖੀ ਯਾਰ ਇਹਨੇ।
ਲਈ ਕਿਹੜਾ ਫੜ।
ਠੀਕ ਆ ਕੋਈ ਨਾ ਰਹਿਣ ਦੇ ਕੋਈ
ਓਏ ਓਏ
ਓਏ ਕੱਖ ਵਾਲੀ ਬੱਕਰੀ ਹੈ, ਕੱਖ ਵਾਲੀ, ਇੱਕ ਕੱਖ ਵਾਲੀ ਬੱਕਰੀ ਹੈ।
ਗੱਲ ਨੀ। ਹਾਂ ਕੋਈ ਗੱਲ ਨਹੀਂ, ਮੈਂ ਤੈਨੂੰ ਕਹਾ
ਇੱਕ ਛੱਟ ਹੋਰ ਲਾ ਦੇ।
ਦੇ ਦੇ ਯਾਰ ਬੱਕਰੀ ਪੰਦਰਾਂ ਹਜ਼ਾਰ ਦੀ
ਉਹ ਬਣਨੀ ਨਹੀਂ ਇੱਥੇ ਚੱਕਰਾਂ
ਓਏ ਅੱਲੀ ਰਗੜੀ ਕਬੂਲ ਹੈ,
ਦੇ ਦੇ।
ਤੂੰ ਪੈਸੇ ਦੇ ਯਾਰ,
ਉਹ ਨਹੀਂ ਹੋਣਾ ਬਾਈ।
ਮੈਂ ਤਾਂ ਕਹਿਦਾ ਸੀ ਇਹਨੂੰ।
ਓਏ ਆਖਰੀ ਵਾਲਾ ਠੀਕ ਆ।
ਕਬੂਲ ਹੈ, ਕਬੂਲ ਹੈ।
ਪੈਸੇ ਗਿਣ ਲਾ।
ਓ ਰਹਿਣ ਨਾਲ ਗੱਲ ਕੋਈ ਗੱਲ ਨਹੀਂ ਬਾਈ, ਬੱਕਰੀ ਚੰਗੀ ਹੈ ਨਾ।
ਦੇ ਗਿਣ ਪੈਸੇ।
ਮਿੱਠੂ ਦਾ ਬਣਨਾ ਨਹੀਂ ਹੈਗਾ ਬਾਈ, ਤੈਨੂੰ ਸਹੀ ਗੱਲ ਆ।
ਬੱਕਰੀ ਚੰਗੀ ਹੈ, ਬੱਕਰੀ ਚੰਗੀ ਹੈ।
ਆ ਫੜੀ, ਮੈਂ ਬਣਾਉਂਗਾ, ਫੜ ਪੈਸੇ ਗਣ।
ਪੈਸੇ ਦਾ ਗੱਲ ਨੇ।
ਬਣਾਊਗਾ, ਬਣਾਊਗਾ, ਬਣਾਊਗਾ। ਦੋ, ਚਾਰ, ਪੰਜ, ਛੇ, ਸੱਤ, ਅੱਠ, ਦਸ ਹਜ਼ਾਰ ਤਾਂ ਯਾਰ।
ਕਿੰਨੇ ਦੀ ਕਰਦੇ ਉਹਨਾਂ ਨੂੰ?
ਬਾਕੀ
ਪੰਦਰਾਂ ਹਜ਼ਾਰ ਤੇ ਪੰਜ ਹਜ਼ਾਰ ਰੁਪਏ ਨੂੰ ਗੂਗਲ ਕਰੋ।
ਉਹ ਨਹੀਂ ਹੋਣਾ ਮਿੱਠੂ।
ਪੰਦਰਾਂ ਦੀ ਕਰਤੀ ਹੁਣ ਯਾਰ।
ਖੜੇ ਖੜੇ ਖੜ ਜਾ, ਖੜੇ ਉਹਦਾ ਨਹੀਂ ਹੋਣਾ, ਖੜ ਯਾਰ।
ਉਹ ਨਹੀਂ, ਉਹ ਮੈਨੂੰ ਹਾਂ ਦੱਸ।
ਲਿਖਾਈ ਹੁਣ ਪਤਾ ਉਹਨਾਂ ਦੀ ਲਿਖਾਈ ਨਹੀਂ ਕਰਤੀ।
ਨਾ ਸਾਡੀ ਨੀ ਲਿਖਾਈ ਇਸੇ ਦੀ ਆ।
ਨਹੀਂ ਹੋਣਾ।
ਛੋਟੀ ਕਿਉਂ ਨਹੀਂ ਲਿਖਾਈ ਛੋਟੀ?
ਓ ਯਾਰ ਬੱਕਰੀ ਰਹਿਣਾ ਮੈਂ
ਤੂੰ ਅੱਧਾ ਛੋਟ ਕਰਤੀ ਮੈਂ, ਠੀਕ ਆ।
ਉਹ ਲੈ, ਉਹ ਲਿਖਾਈ ਵਿੱਚ ਪਊ,
ਛੋੜ ਨਹੀਂ ਕਰੀ ਹੈਗੀ।
ਉਹ ਉਹੀ ਗੱਲ ਕਰਤੀ ਆ ਯਾਰ,
ਲਿਖਾਈ ਤਾਂ ਪਊਗੀ।
ਉਹੀ ਉਹੀ ਛੋਟ ਵਾਲੀ ਦੇ ਨੇ।
ਲਿਖਾਈ ਲਿਖਾਈ ਕਰਾ ਲੈ
ਲਿਖਾਈ ਤਾਂ ਬਈ ਤੇਰੀ
ਹਾਂ, ਇਸੇ ਲਿਖਾਈ ਆ, ਇਸੇ
ਭਾਵੇਂ ਛੋਟ ਕਰਾ ਲਾ।
ਕੋਈ ਵੀ ਹੈ, ਇਹ
ਉਹ ਲਿਖਾਈ ਤਾਂ ਤੇਰੀ ਪਊ।
ਹਾਂ, ਇਸੇ ਦੀ ਆ।
ਹੁਣ ਆ ਛੋਡੀ ਹੈ,
ਪਰ ਆਹੀ ਆ,
ਹਾਂ।
ਆ ਛੋਡੀ ਹੈ।
ਪਰ ਉਹੀ ਆ ਛੋਟ ਮੰਨਣਾ ਭਾਵੇਂ ਲਿਖਾਈ ਕਰਾ ਲਾ।
ਓਏ ਆਪ ਬੜੀ ਹੋ ਤੇਰੀ ਹੈਗੀ, ਆਈ ਦੀ ਹੈ, ਇਹਨਾਂ ਦੀ ਆ ਹੁਣ।
ਹਾਂ ਨਹੀਂ ਹੋਣਾ ਹੈਗਾ ਮਿੱਠੂ, ਨਹੀਂ ਹੋਣਾ ਮਿੱਠੂ।
ਆ ਫੜ
ਮੈਂ ਮੈਂ ਤੈਨੂੰ ਕਹਿੰਦਾ ਨਹੀਂ ਬਾਈ ਬਣ ਕੇ ਯਾਰ, ਇਹਦਾ ਕੈਸ਼ ਕਾਲ ਲਾ ਤੂੰ, ਸਹੀ ਗੱਲ ਆ।
ਬਾਈ ਨਹੀਂ ਹੈਗਾ ਉਹ।
ਮੈਂ ਮੈਂ ਤੈਨੂੰ ਤੇਰੀ ਕਦਰ ਕਰਕੇ ਸਿੱਧਾ ਵੀਹ ਤੋਂ ਤੈਨੂੰ ਅਠਾਰਾਂ ਹਜ਼ਾਰ ਕਹਤਾ ਮੈਂ ਲੈ।
ਜਦ ਦੇਗਾ
ਉਹ ਤੇਰੀ ਗੱਲ ਕਰਕੇ ਉਹ ਵੀ ਬਾਰਾਂ ਤੋਂ ਪੰਦਰਾਂ ਤੇ ਆ ਗਿਆ।
ਹਾਂ ਠੀਕ ਆ ਨਾ?
ਚਾਚਾ ਫੜਾ ਦੇ।
ਹਾਂ
ਉਹ
ਅੜ ਗਿਆ ਕੰਮ।
ਫੜ ਜਾ ਯਾਰ,
ਛੱਡ ਦੇ, ਛੱਡ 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 ਨਾ ਪਾਉਣੇ।
ਉਹ ਬੱਸ ਵੇ ਸ਼ੁਰੂ ਹੋਏ, ਬਸ ਰਿਸ਼ਤੇਦਾਰੀ ਦਾ ਮਾਮਲਾ ਤਾਂ ਉਹ ਕਰ ਲਾ।
ਹਾਂ ਕੋਈ ਗੱਲ ਨਹੀਂ ਬਾਈ, ਰਹਿਣ ਦੇ, ਕੋਈ ਗੱਲ ਨਹੀਂ ਹੋਣਾ ਹੈਗਾ।
ਇੱਕ ਅੱਧਾ ਹੋਰ ਲਾ ਲਓ ਸੱਟ।
ਕੋਈ ਗੱਲ ਨਹੀਂ, ਬੱਕਰੀ ਚੰਗੀ ਬਹੁਤ ਆ, ਚੰਗੀ ਬਹੁਤ ਆ, ਉਹ ਚੰਗੀ ਬਹੁਤ ਆ।
ਛੱਡ ਜਾ ਦੇ ਕਿ ਮੈਂ ਛੱਡ ਨੂੰ ਕਰਾਂਗੀ। ਕੋਈ ਕੋਈ
ਬਸ
ਓਏ
ਉਹ ਉਹ ਨਹੀਂ ਉਹ ਨਹੀਂ, ਉਹ ਫੜ ਲੈ ਫੜ ਲੈ ਹੁਣ ਤਾਂ ਫੜਾ ਫੜਾ ਮਿੱਠੂਆ ਫੜਾ।
ਪਾ ਦੇ ਪਾ ਦੇ ਪਾ ਦੇ ਪਾ ਦੇ।
ਸਾਢੇ ਪੰਦਰਾਂ ਹਜ਼ਾਰ ਰੁਪਇਆ ਲਾਤਾ ਬਾਈ ਬੱਕਰੀ ਦੇ
ਹੁਣ ਤਾਂ ਬਹੁਤ ਲਾ ਦੇ, ਬਹੁਤ ਲਾ ਦੇ।
ਉਹ ਨਹੀਂ ਮਿੱਠੂ, ਮੰਡੀ ਦੀ ਹੋ ਗਿਆ ਗੱਲ।
ਉੱਤੇ।
ਆ ਫੜਾ ਫੜਾ।
ਹੋਰ ਪਾ ਦੇਖੀ ਜੂ।
ਉਹ ਫੜਾ ਦੇ ਲੋਟ ਯਾਰ।
ਤੇਰੀ ਕਾਦਰੀ ਗੱਲ ਸਾਢੇ ਸਤਾਰਾਂ ਕਿਹੜਾ ਪਿੰਡ ਆ ਤੇਰਾ?
ਪੂਰਾ ਬੱਗਾ ਕੋਆ ਕੱਢ ਬੱਗਾ।
ਮਸੂ ਬਟਾ ਦੇ ਮਸ ਨੂੰ।
ਆਹੀ ਪਿੰਡ
ਓਏ ਓ ਬਿੱਟੂ ਓਏ, ਲੈ ਗਿਆ ਬੱਕਰੀ।
ਉੱਚੀ ਦੱਬ ਕੇ ਬੋਲ ਯਾਰ, ਰੋਬ ਹੀ ਨਾਲ। ਓਏ ਸਾਢੇ
ਤੇ
ਬੜਾ ਮੱਛੋਂ ਬੜਾ ਦੇ।
ਪੰਦਰਾਂ ਹਜ਼ਾਰ ਦੀ ਪਾਉਣਾ ਨੂੰ ਪੁੱਛ ਲਾਗਾ ਪਾ ਦੇਗਾ ਉਹਨੂੰ।
ਉਹ ਫੜ ਪਾਇਆ ਯਾਰ
ਉਹ ਪੱਟ ਕਾਣੀ ਆ,
ਉਹ ਖੜ ਓਏ, ਸੋਲਾਂ ਦੀ ਪਾ ਓਏ,
ਪੱਟ ਕਾਣੀ ਐਨਕ ਨੂੰ ਐਨਕ ਪਵਾ ਕੇ ਦੇ ਭਾਈ।
ਨਹੀਂ ਹੋਣੀ, ਨਹੀਂ ਹੋਣਾ।
ਉਹ ਦੇ ਦੇ ਹੁਣ ਬਸ,
ਸਾਢੇ ਬਾਈ ਹਜ਼ਾਰ ਰੁਪਏ ਦਊ, ਸਰਪੰਚ ਪਵਾ ਕੇ ਦੇ ਦੇ।
ਹਾਏ ਹਾਏ
ਸਾਢੇ ਬਾਈ ਹਜ਼ਾਰ ਰੁਪਏ ਦਊਂਗਾ,
ਹੁਣ ਤਾਂ ਮਨਾ ਲਾ।
ਹਾਏ ਹਾਏ, ਕੋਈ ਗੱਲ ਨਹੀਂ
ਲੰਚ ਪਵਾ ਕੇ।
ਦੇਖ ਲੈ ਤੂੰ ਵੀ ਵੱਧ ਦਊ।
ਬਾਈ, ਨਹੀਂ ਹੋਣਾ ਯਾਰ।
ਸੋਲਾਂ ਲੈਣੀ ਹੈ, ਸੋਲਾਂ ਦਾ ਬਾਈ।
ਹੈ ਨਾ ਸਾਢੇ ਪੰਦਰਾਂ ਹਜ਼ਾਰ ਦੀ ਦੇਣੀ ਆ, ਇੱਕ
ਚਲੋ ਯਾਰ।
ਕੋਈ ਨਾ, ਕੋਈ ਹਾਂ, ਪੱਠ ਫੜਾ।
ਰੁਪਏ ਗਹਿਣ ਕੰਨ ਫੜਾ ਚੱਲੀਏ।
ਨਹੀਂ ਹੋਣਾ। ਹਾਂ, ਰਸਾ ਫੜਾ ਕੇ ਇੱਧਰ।
ਕਿਉਂ ਬਾਈ?
ਹਾਂ, ਆਪਾਂ ਮਿੱਠੂ ਤੇਰੀ ਕਾਦਰੀ ਕਰੀ ਇਹਦੇ।
ਲਓ ਬਾਈ, ਤੁਹਾਨੂੰ ਬੱਕਰੀ ਦਿਖਾਉਣੇ ਆਪਾਂ। ਸਾਢੇ ਪੰਦਰਾਂ ਹਜ਼ਾਰ ਰੁਪਏ ਲਾਤਾ ਬਾਈ ਬਾਈ ਨੇ ਆ ਬੱਕਰੀ ਦੇ ਉੱਤੇ। ਲਓ ਬਾਈ,
ਆ ਜਾ ਬਾਈ ਓਏ।
ਮਸਾਂ ਸੌਦਾ ਕੀਤਾ, ਮੰਦਾ ਮਸਾਂ ਬਣਾਇਆ।
ਹੋਰ ਯਾਰ
ਬਾਹ ਫੜ ਕੇ ਲੈ।
ਕਾਣੀ ਬੱਕਰੀ ਹੋ ਗਿਆ।
ਕਾਣੀ ਬੱਕਰੀ ਦਾ ਸੌਦਾ ਹੋਇਆ ਬਾਈ, ਦੇਖਦੇ ਆ ਕਿੰਨੇ ਦਾ ਹੋਇਆਗਾ, ਪੁੱਛਦੇ ਆ।
ਸੋਲਾਂ ਹਜ਼ਾਰ ਦਾ ਹੋ ਗਿਆ।
ਪ੍ਰਾਹੁਣੇ ਦੀ ਇੱਜ਼ਤ ਕਰਤੀ ਹੁਣ ਚੱਲ।
ਪ੍ਰਾਹੁਣੇ ਦੀ
ਰੱਖ ਤੇ ਬਾਈ ਅੱਜ ਮਿੱਠੂ ਚਾਚੇ ਦੀ ਇੱਜ਼ਤ।
ਤੈਂ ਕਿੰਨੇ ਦੀ ਬੱਕਰੀ ਹੁਣ
ਠੀਕ ਹੈ।
ਓਏ ਆ ਪ੍ਰਾਹੁਣੇ ਦੇ ਮੂੰਹ ਨੂੰ ਵੇਖ,
ਇਹ ਕਹਿੰਦਾ ਪੈਂਤੀ ਤਰੀਕ ਨੂੰ ਪੈਸੇ ਦੇ ਜਾ ਮੈਨੂੰ।
ਮੰਨ ਗਿਆ।
ਮੰਨ ਗਿਆ।
ਇੱਧਰ
ਵੀ ਪੈਸੇ ਨਗਦਾ।
ਪੈਂਤੀ ਤਰੀਕ ਨੂੰ ਪੈਸੇ, ਹਾਂ
ਉਹ ਖੜ ਜਾ, ਖੜ ਜਾ,
ਪੈਂਤੀ ਤਰੀਕ ਨੂੰ ਪੈਸੇ ਨਹੀਂ।
ਪੈਂਤੀ ਤਰੀਕ ਨੂੰ ਪੈਸੇ ਦੇਣਾ ਸੋਲਾਂ ਹਜ਼ਾਰ ਮੇਰੇ
ਪੈਂਤੀ ਤਰੀਕ ਨੂੰ ਪੈਸੇ
ਉਹ ਫੜਾ ਜਾ, ਫੜਾ ਜਾ।
ਠੀਕ ਆ।
ਉਹ ਬੱਚੇ ਪੁੱਤ ਮੈਂ ਤਾਂ
ਪੈਂਤੀ ਨੂੰ।
ਪੈਂਤੀ ਤਰੀਕ। ਓਏ ਇਹਨੇ ਬੜਿਆਲਿਆ ਵੀ ਨਹੀਂ ਤਾਂ ਪੂਰਾ
ਓਏ
ਆ
ਉਹਨੂੰ ਮੈਂ ਕਹਿ ਤਾ, ਮੈਂ
ਇਹਨੂੰ ਕਰ ਦੋ ਸ਼ੇਰ।
ਹੋਰ
ਧਨੌਲੇ ਦੀ ਮੰਡੀ ਆ, ਹਰ ਬੁੱਧਵਾਰ ਨੂੰ ਲੱਗਦੀ ਆ ਜੀ ਸੰਨਾ ਰੋਡ ਤੇ।
ਹੁਣ ਲਿਖਾਈ ਇਹਦੀ ਕਰਤੀ ਦੀ ਵਿੱਚ ਸਾਰਾ ਕੁਝ ਇਸੇ ਹੀ ਆ, ਸਾਰਾ ਕੁਝ ਇਸੇ ਟਾਮ ਟਾਮਾ।
ਹਾਂ, ਇਸੀ ਦਾ ਸਾਰਾ ਕੁਝ ਸਹੀ ਕਰੂੰ। ਹਾਂ, ਇਸੇ ਤੋਂ ਨਾਲ ਕੀ ਦਊਂਗਾ।
ਸਾਰੇ ਆਇਆ ਕਰੋ ਬਈ ਮੰਡੀ ਤੇ।
ਹਾਂ, ਸਾਰਾ ਕੁਝ ਇੱਥੇ ਹੀ ਲੈਣਾ ਤੈਨੂੰ।
ਦਸ ਦਲਾਲ ਦਾ ਤੈਨੂੰ ਦੋ ਸੌ ਖੁਸ਼ ਹੋ ਕੇ ਦੂੰ, ਠੀਕ ਆ, ਤੇਰੀ
ਸੱਤ ਤੋਂ ਛੱਡ ਸਾਡਾ ਤਾਂ ਪਹਿਲਾ ਚੇਪੀ ਲਾਤੀ ਨਾ। ਚਾਰ ਸੌ ਦੇ, ਦੋ
ਕਿਆ ਦੋ ਸੌ
ਕਮਾਈ ਨਹੀਂ ਹੈਗੀ ਤੇਰਾ
ਬੱਕਰੇ ਦਵਾਈਆਂ ਨੇ
ਦੇ ਦੇਗਾ ਨਾ ਦੂਜੇ ਪੈਸੇ ਦੋ ਬਾਈ,
ਤਾਂ। ਹਾਂ, ਦੋ ਸੌ ਦੂੰ ਤੈਨੂੰ ਇੰਨਾ ਦੋ, ਇਹ ਦਸ ਹਜ਼ਾਰ
ਦੂਜੇ ਗੂਗਲ ਪੇ ਹੋਊ।
ਚੱਲ ਦਿੰਦੇ ਆ।
ਆ ਉੱਤੇ ਦਿੰਦਾ ਤਾਂ
ਆ ਦੇ ਪੈਸੇ ਛੇ ਹਜ਼ਾਰ।
ਦੋ ਸੌ ਦਾ ਬਥੇਰਾ ਹੈ।
ਉਹ ਤੋਂ ਲੈ ਕੇ ਪੈਸੇ ਤਾਂ ਆਏ ਪੈਸੇ ਤਾਂ ਦਿੰਦਾ।
ਬਸ ਮੈਂ ਤੇ ਪੈਸੇ ਦੇਣਾ ਕੋਈ ਨਾ, ਪੈਸਾ ਟੈਨਸ਼ਨ ਲੈ।
ਇਹਦਾ ਮਾਲ ਵੀ ਖੜਾ ਹੈਗਾ।
ਛੇ ਹਜ਼ਾਰ ਰੁਪਏ ਰਹਿ ਗਿਆ ਮੇਰਾ।
ਠੀਕ ਆ,
ਠੀਕ ਆ ਵੀਰੇ? ਹਾਂ, ਸਾਰਾ ਕੁਝ ਤੈਨੂੰ ਕਰ ਲਿਖਾਈ ਲੱਪਾ।
ਲੈ ਹੁਣ ਆਹੀ ਗੱਲ ਹੈ, ਇਹਦੀ ਲਿਖਾਈ ਦਾ ਇਹ ਕਿੰਨੇ ਕਰੀ ਹੈਗੀ
ਕਿਹੜੀ ਲਿਖਾਈ? ਇਹ ਸਿੱਧੇ ਸਾਰਾ ਕੁਝ
ਲਿਖਾਈ ਬਈ ਦੋਨਾਂ ਬੱਕਰੇ ਤੇਰੀ ਲਿਖਾਈ ਤੈਨੂੰ ਕਰਨੀ,
ਐਦਾ ਕਹਿੰਦਾ ਬੱਕਰੇ ਰੱਸੇ ਫੜਨੇ ਨੇ।
ਕੋਈ ਨਾ ਕਰ।
ਠੀਕ ਹੈ? ਆ ਉਹਦਾ ਕੰਮ ਮੇਰੇ ਕੋਲ ਪੰਜ ਸੌ
ਹਾਂ ਠੀਕ ਆ ਨਾ।
ਓਕੇ ਜੀ, ਵੀਡੀਓ ਕਰ ਦਿਓ ਸ਼ੇਅਰ।
ਰੁਪਈਆ ਟੁੱਟੇ ਲੈ
ਉਹ ਤੇਰਾ ਰਿਸ਼ਤੇਦਾਰ ਨੂੰ ਬਖਸ਼ ਦੇ ਮਾੜਾ
ਮੰਨ ਗਏ ਬਾਈ, ਅੱਜ ਮੰਨ ਗਏ ਹੈਗੇ ਆ ਬਾਈ।
ਨਾ ਨਾ,
ਜਿਹਾ।
ਬਕਸ ਦੇ।
ਉਹ ਸੌ ਪਾਈ ਹੋਈ ਹੈ ਇਹਨੇ, ਸੌ ਪਾਈ ਹੋਈ ਹੈ
ਉਹ ਹੈਗੇ ਨੇ ਤੈਨੂੰ ਖੁੱਲੇ ਹੈਗੇ ਨੇ, ਤੈਨੂੰ ਖੁੱਲੇ ਦੇ।
ਹੈਗੀ ਆ ਬਾਈ, ਚੱਲਦੀ ਆ ਬਾਈ, ਸਦੀਕ ਦੀ ਚੱਲਦੀ ਆ,
ਇਹਨੇ, ਸੌ ਪਾਈ ਹੋਈ ਹੈ ਇਹਨੇ,
ਇਹਦਾ ਨਹੀਂ ਸਹੁੰ ਹੈ ਇਹ
ਇੱਥੋਂ ਪਤਾ ਲੱਗ ਗਿਆ ਹੁਣ।
ਸੌ ਪਾਈ ਦਲਾਲ ਦੀ ਛੱਡਣੀ ਨੀ।
ਮੈਂ ਸਕਾ ਭਾਈ ਆ ਜੀ, ਇਹ ਤਾਂ ਵੀ ਬਖਸ਼ਣਾ ਮੈਂ।
ਉਹ ਮਿੱਠੂ ਦਾ ਉਹ ਕਰਦੇ ਆ ਫਿਰ।